ਅਬੋਹਰ ਦੇ ਵਿੱਚ ਕਤਲ ਕੀਤੇ ਗਏ ਸੰਜੇ ਵਰਮਾ ਦੇ ਦੋ ਕਾਤਲਾਂ ਦਾ ਐਨਕਾਊਂਟਰ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਅੱਜ ਅੰਤਮ ਸੰਸਕਾਰ ਕੀਤਾ ਗਿਆ। ਜਸਪ੍ਰੀਤ ਦਾ ਅੱਜ ਅੰਤਮ ਸੰਸਕਾਰ ਜੋ ਹੈ ਉਹ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਹ ਉਹੀ ਸ਼ਖਸ ਹੈ ਜਿਸ ਦੇ ਵੱਲੋਂ ਅਬੋਹਰ ਦੇ ਵਿੱਚ ਇੱਕ ਨਾਮੀ ਵਪਾਰੀ ਸੰਜੇ ਵਰਮਾ, ਅਬੋਹਰ ਦੇ ਕੁੜਤਾ ਪਜਾਮਾ ਸ਼ੋਰੂਮ ਦੇ ਵਪਾਰੀ ਸੀਗੇ, ਨਾਮੀ ਵਪਾਰੀ ਸੀਗੇ, ਨਾਂ ਬਹੁਤ ਚੱਲਦਾ ਸੀਗਾ, ਤਾਂ ਉਹਨਾਂ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਜਦੋਂ ਕਾਰ ਦੇ ਵਿੱਚ ਸਵਾਰ ਹੋ ਕੇ ਸ਼ੋਰੂਮ ਤੇ ਆਉਂਦੇ ਨੇ ਸੰਜੇ ਵਰਮਾ, ਤਾਂ ਕਾਰ ਦੇ ਵਿੱਚ ਬੈਠਿਆਂ ਦੇ ਗੋਲੀ ਚਲਾ ਦਿੱਤੀ ਗਈ ਸੀਗੀ ਕੁਝ ਨੌਜਵਾਨਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ। ਤਾਂ ਉਸ ਤੋਂ ਬਾਅਦ ਲਗਾਤਾਰ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ। ਉਸ ਤੋਂ ਬਾਅਦ ਜਿਹੜਾ ਛਾਣਬੀਣ ਕੀਤੀ ਗਈ, ਜਾਂਚ ਕੀਤੀ ਗਈ, ਉਸ ਤੋਂ ਬਾਅਦ ਪਛਾਣ ਹੋਈ ਮੁਲਜ਼ਮਾਂ ਦੀ, ਤਾਂ ਉਹਨਾਂ ਦਾ ਐਨਕਾਊਂਟਰ ਜੋ ਹੈ ਉਹ ਕਰ ਦਿੱਤਾ ਗਿਆ ਸੀਗਾ। ਤਾਂ ਦੋਨਾਂ ਦੀ ਮੌਤ ਹੋ ਗਈ, ਦੋਵਾਂ ਨੂੰ ਢੇਰ ਕਰ ਦਿੱਤਾ ਗਿਆ ਸੀ। ਇੱਕ ਰਾਮ ਰਤਨ ਸੀਗਾ ਤੇ ਦੂਜਾ ਸੀਗਾ ਜਸਪ੍ਰੀਤ। ਤਾਂ ਦੋਵੇਂ ਪਟਿਆਲੇ ਦੇ ਰਹਿਣ ਵਾਲੇ ਦੱਸੇ ਜਾ ਰਹੇ। ਤਾਂ ਹੁਣ ਪਟਿਆਲਾ ਦੇ ਵਿੱਚ ਜਸਪ੍ਰੀਤ ਦਾ ਅੰਤਮ ਸੰਸਕਾਰ ਕੀਤਾ ਗਿਆ, ਤਾਂ ਜਿੱਥੇ ਜੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਨੇ, ਜਸਪ੍ਰੀਤ ਦੀ ਤਸਵੀਰ ਹੈ, ਮਾਪਿਆਂ ਦੀ ਤਸਵੀਰ ਹੈ, ਮਾਂ ਦੀ ਤਸਵੀਰ ਹੈ, ਰੋਂਦੇ ਕੁਰਲਾਉਂਦੇ, ਤਾਂ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਭਾਵੇਂ ਉਹ ਕਾਤਲ ਸੀਗਾ, ਪਰ ਮਾਂ ਦੇ ਲਈ ਉਹ ਇੱਕ ਪੁੱਤ ਹੀ ਸੀਗਾ। ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਿਹੜੀਆਂ ਕਿ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੇ ਵਿੱਚ ਜੋ ਐਨਕਾਊਂਟਰ ਕੀਤੇ ਗਏ, ਜਸਪ੍ਰੀਤ ਦਾ ਅੰਤਮ ਸੰਸਕਾਰ ਹੋਇਆ, ਧਾਹਾਂ ਮਾਰ ਮਾਰ ਕੇ ਪੂਰਾ ਪਰਿਵਾਰ ਰੋਇਆ। ਤਾਂ ਬਹੁਤ ਜਣੇ ਇਸ ਮੌਕੇ ਹਾਜ਼ਰ ਰਹੇ। ਮਾਂ-ਬਾਪ ਦੇ, ਪਰਿਵਾਰ ਦੇ ਹੰਝੂ ਨਹੀਂ ਸੀ ਰੁਕ ਰਹੇ, ਕਿਉਂਕਿ ਜਵਾਨ ਪੁੱਤ ਦੁਨੀਆ ਤੋਂ ਗਿਆ। ਹਾਲਾਂਕਿ ਮਾਵਾਂ ਕਦੇ ਗੈਂਗਸਟਰ ਨਹੀਂ ਜੰਮਦੀਆਂ, ਮਾਵਾਂ ਕਦੇ ਬਦਮਾਸ਼ ਲੁਟੇਰੇ ਨਹੀਂ ਜੰਮਦੀਆਂ। ਮਾਵਾਂ ਇੱਕ ਔਲਾਦ ਨੂੰ ਜਨਮ ਦਿੰਦੀਆਂ ਨੇ, ਪੁੱਤਾਂ ਨੂੰ ਜਨਮ ਦਿੰਦੀਆਂ ਨੇ, ਤਾਂ ਹਮੇਸ਼ਾ ਮਾਵਾਂ ਦੇ ਲਈ ਪੁੱਤ ਹੀ ਰਹਿੰਦੇ ਨੇ। ਤਾਂ ਇਸ ਪੁੱਤ ਦਾ ਜਦੋਂ ਹੱਥੀਂ ਸੰਸਕਾਰ ਕੀਤਾ ਗਿਆ ਪਰਿਵਾਰ ਦੇ ਵੱਲੋਂ, ਤਾਂ ਉਸ ਪਰਿਵਾਰ ਤੇ ਕੀ ਬੀਤਦੀ ਹੋਏਗੀ, ਸ਼ਾਇਦ ਉਹ ਉਹੀ ਮਹਿਸੂਸ ਕਰਦੇ ਹੋਣਗੇ। ਪਰ ਇਹ ਤਸਵੀਰਾਂ ਨੇ, ਜਸਪ੍ਰੀਤ ਦੀਆਂ ਇਹ ਤਸਵੀਰਾਂ ਹੈਗੀਆਂ ਨੇ। ਐਨਕਾਊਂਟਰ ਕਰ ਦਿੱਤਾ ਗਿਆ ਸੀਗਾ, ਕਿਉਂਕਿ ਜੋ ਕੱਪੜਾ ਵਪਾਰੀ ਸੀਗਾ ਸੰਜੇ ਵਰਮਾ, ਉਸਦੇ ਜੋ ਕਤਲ ਕੀਤਾ ਗਿਆ ਸੀਗਾ। ਹਾਲਾਂਕਿ ਤਿੰਨ ਜਣਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਨੇ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ। ਉਹਨਾਂ ਦੇ ਵੀ ਜਿਹੜੀ ਹੈ ਪੁੱਛਗਿੱਛ ਉਹਨਾਂ ਤੋਂ ਵੀ ਲਗਾਤਾਰ ਜਾਰੀ ਹੈ। ਫਿਲਹਾਲ ਦੋ ਜਣੇ ਜਿਹੜੇ ਫੜੇ ਗਏ ਸੀ, ਉਹਨਾਂ ਦਾ ਐਨਕਾਊਂਟਰ ਜਿਹੜਾ ਜ਼ਰੂਰ ਕਰ ਦਿੱਤਾ ਗਿਆ ਸੀ। ਤਾਂ ਬੜੀਆਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਜਸਪ੍ਰੀਤ ਦਾ ਜਿਹੜਾ ਹੈਗਾ ਉਹ ਅੰਤਮ ਸੰਸਕਾਰ ਕੀਤਾ ਗਿਆ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਜਵਾਨ ਪੁੱਤ ਹੈ, ਉਹ ਦੁਨੀਆ ਤੋਂ ਚਲਿਆ ਗਿਆ, ਤਾਂ ਮਾਂ-ਬਾਪ ਦਾ, ਪਰਿਵਾਰ ਦਾ ਕੀ ਹਾਲ ਹੁੰਦਾ ਹੋਏਗਾ, ਤੁਸੀਂ ਇਸ ਤਸਵੀਰ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ। ਤਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਨੇ ਆ ਇਹ ਤਸਵੀਰਾਂ।